ਆਂਦਾ ਜੀ ਕੀ ਜੋ ਬਿਰਥ ਹੈ, ਗੁਰ ਪੈ ਅਰਦਾਸ ਕਰ, ਛਾੜ ਸਗਲ ਸਿਆਣਪਾ ਮਨ ਤਨ ਅਰਪ ਧਾਰ। ਆਂਦਾ ਪਹਿਲਾਂ ਤਾਂ ਉਹਦੀ ਮੱਤ ਛੱਡ, ਚਤੁਰਾਈ ਛੱਡ, ਹੇਰਾਫੇਰੀ ਛੱਡ, ਬੇਈਮਾਨੀ ਛੱਡ। ਅਸੀਂ ਥੋੜ੍ਹਾ ਛੱਡ ਕੇ ਤਾਂ ਵੇਖੀਏ ਯਾਰ, ਕੋਈ ਗੱਲ ਤਾਂ ਕਰੀਏ।
ਜੀ।
ਉਹ ਆਂਦੇ ਤੇਰੇ ਸੋਚਣ ਨਾਲ ਕੁਛ ਨਹੀਂ ਹੋਣਾ, ਸੋਚੇ ਸੋਚ ਨਾ ਹੋਵੇ ਤੇ ਨਾ ਹੀ ਸੋਚਣ ਨਾਲ ਮਨ ਨੇ ਪਵਿੱਤਰ ਹੋਣਾ। ਜੇ ਸੋਚੀ ਲੱਖ ਵਾਰ, ਭਾਈ ਫੇਰ ਸੋਚੀ ਜਾਣੇ ਚੌਵੀ ਘੰਟੇ। ਉਹ ਆਂਦੇ ਚੁੱਪੇ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਵਤਾਰ। ਉਹ ਆਂਦੇ ਵੀ ਤੇਰੇ ਚੁੱਪ ਰਹਿਣਾ, ਅੱਖਾਂ ਮੀਚਣ ਨਾਲ ਜਾਂ ਧਿਆਨ ਲਾਉਣ ਦੇ ਨਾਲ ਮਨ ਨੇ ਨਹੀਂ ਚੁੱਪ ਹੋਣਾ, ਇਹਨੇ ਭੱਜਿਆ ਹੀ ਜਾਣਾ, ਫੁਰਨੇ ਤੁਰੇ ਹੋਣੇ। ਇੱਕ ਟੱਕ ਜਿੱਥੇ ਮਰਜ਼ੀ ਧਿਆਨ ਨੂੰ ਜੋੜ ਲਾ, ਸੁਰਤ ਨੂੰ ਜੋੜ ਲਾ, ਜਿਵੇਂ ਜੋਗੀ ਜੋੜਦੇ ਸੀ।
ਜੀ ਜੀ।
ਤੇ ਪਰ ਜਦੋਂ ਉਹਨਾਂ ਕੋਲੇ ਕੋਈ ਸਰੀਰਕ ਸਾਧਨਾ ਨਾਲ ਸ਼ਕਤੀ ਆ ਜਾਂਦੀ ਸੀ ਤੇ ਲੋਕਾਂ ਨੂੰ ਡਰਾਉਣ ਵਾਸਤੇ ਵਰਤਦੇ ਸੀ। ਫਿਰ ਰੱਬ ਦੇ ਸਰੀਰ ਬਣ ਗਏ। ਸਾਰੀਆਂ ਥਿਊਰੀਆਂ ਫੇਲ ਹੋ ਗਈਆਂ। ਆਹ ਭੁੱਖਿਆ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ। ਜੇ ਤੂੰ ਸੰਸਾਰ ਦੇ ਸਾਰੀਆਂ ਚੀਜ਼ਾਂ ਇਕੱਠੀਆਂ ਵੀ ਕਰ ਲਏ, ਕਹਿੰਦਾ ਤੇਰੇ ਮਨ ਦੀ ਭੁੱਖ ਖਤਮ ਨਹੀਂ ਹੋਣੀ, ਕਿਉਂਕਿ ਆਹ ਜਿਹੜੀ ਤਿੰਨਾਂ ਗੁਣਾਂ ਵਾਲੀ ਚੀਜ਼ ਹੈ ਨਾ, ਭੁੱਖ ਸਰੀਰ ਦੀ ਖਤਮ ਹੋਣ ਹੀ ਨਹੀਂ ਦਿੰਦੀ, ਸੰਸਾਰੀ ਰਸ ਕਸ ਮੁੱਕਦੇ ਹੀ ਨਹੀਂ।
ਜੀ,
ਕਿਉਂਕਿ ਜਿਹੜੀ ਮਸ਼ੀਨ ਚੱਲਦੀ ਉਹਨੇ ਉਹੋ ਜਿਹੇ ਵਿਚਾਰ ਕੱਢਣੇ ਆ।
ਹਾਂਜੀ।
ਆਂਦਾ ਸਹਿਸ ਸਿਆਣਪਾ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਸਹਿਸ ਸਿਆਣਪਾ, ਤੂੰ ਵੱਡਾ ਮਰਜੀ ਜਿੰਨਾ ਮਰਜੀ ਵਿਦਵਾਨ ਆ ਜਾਂ ਸਿਆਣਾ ਹੈ, ਪਰ ਆਂਦਾ ਪਰਮਾਰਥ ਦੇ ਰਸਤੇ ਤੇਰੀ ਅਕਲ ਕੰਮ ਨਹੀਂ ਕਰਨੀ।
ਹੂੰ।